ਕਬੱਡੀ ਕਬੱਡੀ ਕਬੱਡੀ, ਸ਼ਰਨਾ ਤੇ ਦੀਪ ਆ ਸਾਹਮਣੇ, ਵਾਹ ਹੋਏ ਗੱਭਰੂ ਹੈ।
ਐਕਸ਼ਨ ਬਣਾ ਗਿਆ।
ਐਕਸ਼ਨ ਬੁਆਏ ਆ ਗਿਆ।
ਐਕਸ਼ਨ ਬੁਆਏ ਆ ਗਿਆ। ਕਹਿੰਦੇ ਪਾਣ ਦਾ ਪੱਤਾ ਬਣਾਈ ਫਿਰਦਾ ਚੰਦਰਾ, ਕਹਿੰਦੇ ਛਾਤੀ ਦੇ ਉੱਪਰ ਇਹਦੀਆਂ ਗੱਲਾਂ ਹੁੰਦੀਆਂ। ਚੋਲੇ ਵਾਲੇ ਸੁਖਮਨ ਨੂੰ ਕਹਿੰਦੇ ਉਸਤਾਦ ਮੰਨਿਆ, ਦੁਨੀਆ ਤੇ ਛਾ ਗਿਆ, ਪਰ ਡੱਗੋ ਵਾਲਾ ਕਹਿੰਦੇ ਮੂਹਰੇ ਹੋ ਗਿਆ, ਨਜ਼ਾਰਾ ਲੋਕਾਂ ਨੂੰ ਆ ਗਿਆ।
ਏ ਇੱਥੇ ਰੱਖ, ਇੱਥੇ ਰੱਖ।
ਆ ਸਵਾਦ ਹੈ। ਉਗੋ ਕਹਿਣਾ ਤੇਰਾ ਇਲਾਕਾ ਗੱਭਰੂਆ, ਜੱਫੇ ਲਾਉਣੇ ਪੈਣੇ ਆ। ਕਰਮਜੀਤ ਸਰਪੰਚ ਜੀ 500 ਦੇ ਗਿਆ ਦਬੁਰਜੀ ਵਾਲੇ ਦੀਪ ਦੇ ਲਈ। ਇੱਕ ਪਾਸੇ ਡੱਗੋ ਵਾਲਾ ਮੇਜਰ ਬਾਈ ਹੁਣਾਂ ਦਾ ਚਹੇਤਾ, ਪਰ ਮੁੰਡਾ ਜੂਕੇ ਖੇਡਿਆ, ਸਿਧਾਣੇ ਚੋਂ ਮੋਟਰਸਾਈਕਲ ਜਿੱਤਿਆ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ ਕਿ ਹੱਸਦਾ ਹੀ ਰਹਿੰਦਾ ਤੇ ਨਖਰੇ ਜੇ ਕਰਦਾ ਏ। ਆ ਵੀ ਬਿੰਦੀ ਨੰਬਰਦਾਰਾ ਦੇਖ ਨਜ਼ਾਰਾ ਬੱਝਿਆ ਪਿਆ। ਹੱਥ ਬੁਰਜੀ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਆਓ ਜੰਗੀਆਣੇ ਵਾਲੇ ਦਾ ਕਹਿੰਦੇ ਵੱਡਾ ਸਹਿਯੋਗ ਅੱਜ ਦੇ ਮੇਲੇ ਦੇ ਲਈ। ਪੈਂਦੀ ਰੇਡ ਤੇ ਕੌਣ ਕੌਣ? ਕੈਮਰੇ ਫੋਕਸ ਦੁਨੀਆ ਨੇ ਆਓ ਨਿਗਾਹਾਂ ਕੱਢ ਲੀਆਂ, ਜਿਹੜੇ ਬੈਠੇ ਸੀ ਅੱਧੇ ਉੱਠ ਕੇ ਖੜੇ ਹੋ ਗਏ ਆ। ਆਓ ਪੈਂਦੀ ਰੇਡ, ਸ਼ਰਨਾ ਤੇ ਦੀਪ, ਸ਼ਰਨਾ ਤੇ ਦੀਪ, ਸ਼ਰਨਾ ਤੇ ਦੀਪ, ਇਹ ਇੱਥੇ ਰੱਖ।
ਓਏ ਛੇਤੀ ਨਹੀਂ ਉਹ ਦਬਦਾ, ਸ਼ਰੇਆਮ ਉੱਠਿਆ।
ਆਨੰਦ ਮਾਣਦਾ ਹੈ। ਨਾਲ ਗੋਰਾ ਤੇ ਸਿਕੰਦਰ ਸਾਡੇ ਵੀਰ ਸਮਾਲਸਰੀਏ ਆਨੰਦ ਮਾਣ ਰਿਹਾ ਹੈ। ਆਹ ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ? ਡੱਗੋ ਵਾਲਾ ਸ਼ਰਨਾ ਤੇ ਦੀਪ ਦਬੁਰਜੀ, ਆਹ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਕਬੱਡੀ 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 ਕਬੱਡੀ, ਸ਼ਰਨਾ ਤੇ ਦੀਪ, ਆਹ ਸਾਹਮਣੇ, ਵਾਹ ਹੋਏ ਗੱਭਰੂ ਹੈ।
ਐਕਸ਼ਨ ਬਣਾ ਗਿਆ।
ਕੀ ਬਾਤ ਹੈ।
ਓਏ ਨਜ਼ਾਰਾ ਲੋਕਾਂ ਨੂੰ ਆ ਗਿਆ।
ਹਾਂਜੀ ਮਿੱਤਰੋ, ਉਮੀਦ ਕਰਦੇ ਹਾਂ ਇਹ ਵੀਡੀਓ ਕਲਿੱਪ ਤੁਹਾਨੂੰ ਚੰਗੀ ਲੱਗੀ ਤੇ ਹੋਰ ਵੀ ਕਬੱਡੀ ਦੀਆਂ ਬਹੁਤ ਵਧੀਆ ਵਧੀਆ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖੋ ਮਿੱਤਰੋ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਵੱਲੋਂ ਦਿੱਤੀ ਇਹ ਅਪਡੇਟ ਚੰਗੀ ਲੱਗੀ ਹੋਵੇਗੀ। ਧੰਨਵਾਦ।